California ਦੀ ਸਰਕਾਰ ਜਿਹੜੀ ਆ, ਉਹ ਸਕੂਲਾਂ ਤੋਂ ਹੁਣ ਰਿਕੁਆਇਰ ਕਰ ਰਹੀ ਆ ਵੀ ਜੇ ਕਿਤੇ ICE ਦੇ ਛਾਪੇ ਪੈਂਦੇ ਹੈਗੇ ਆ ਤੇ ਉਹ ਪੇਰੈਂਟਸ ਨੂੰ ਜ਼ਰੂਰ ਇਨਫੋਰਮ ਕੀਤਾ ਜਾਵੇ। ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਹੈਗੇ ਆ, ਉਹ California ਦੇ ਕਾਲਜਾਂ ਦੇ ਵਿੱਚ ਫ੍ਰੀ ਇੰਗਲਿਸ਼ ਲਰਨ ਕਰਦੇ ਹੈਗੇ ਆ। ਸੋ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ, ਉਹ ਡਰਦੇ ਮਾਰੇ ਕਾਲਜਸ ਦੇ ਵਿੱਚ ਨਹੀਂ ਜਾ ਰਹੇ ਜਾਂ ਅਡਲਟ ਸਕੂਲਾਂ 'ਚ ਨਹੀਂ ਜਾ ਰਹੇ ਇੰਗਲਿਸ਼ ਸਿੱਖਣ ਦੇ ਲਈ, ਜੋ ਕਿ ਉਹਨਾਂ ਨੂੰ ਫ੍ਰੀ ਜਿਹੜੀਆਂ ESL classes ਸਿਖਾਈਆਂ ਜਾਂਦੀਆਂ ਸੀਗੀਆਂ। ਕਹਿੰਦੇ ਭਈ ਉਹਨਾਂ ਕੋਲ ਡਰ ਹੈਗਾ ਆ ਵੀ ICE ਕਿਸੇ ਟਾਈਮ ਵੀ ਉਹਨਾਂ ਦੇ ਸਕੂਲ ਜਾਂ ਕਾਲਜ ਦੇ ਵਿੱਚ ਐਂਟਰ ਕਰ ਸਕਦੀ ਹੈਗੀ ਆ। 1 ਲੱਖ ਦੇ ਕਰੀਬ ਕਾਲਜ ਸਟੂਡੈਂਟਸ ਰਹਿੰਦੇ ਆ California ਦੇ ਵਿੱਚ ਜਿਨ੍ਹਾਂ ਦੇ ਕੋਲ ਕੋਈ ਪਰਮਾਨੈਂਟ ਲੀਗਲ ਸਟੇਟਸ ਨਹੀਂ।
ਨਹੀਂ ਹੈ, ਬਿਲਕੁਲ।
3.3 ਮਿਲੀਅਨ California ਲਿਵ ਜਿੱਦਾਂ ਮਿਕਸ ਸਟੇਟ, ਜਿਹੜਾ ਮਿਕਸ ਸਟੇਟਸ ਹਾਊਸ ਹੋਲਡ ਹੈਗਾ ਆ, ਜਿਹਦੇ ਵਿੱਚ ਕਿਸੇ ਕੋਲ ਵਰਕ ਪਰਮਿਟ ਹੈਗਾ, ਕਿ ਕੋਈ ਲੀਗਲ ਆ, ਕੋਈ ਨਹੀਂ ਲੀਗਲ ਹੈਗਾ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਆ ਪ੍ਰੋਬਲਮ ਆ। ESL ਦੇ ਪ੍ਰੋਫੈਸਰਸ ਉਹ ਕਹਿੰਦੇ ਅਸੀਂ ਸਪੋਰਟ ਕਰਦੇ ਆ ਸਟੂਡੈਂਟਸ ਦੀ, ਪਰ ਹੁਣ ਡਰਦੇ ਮਾਰੇ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ, ਉਹ ਕਾਲਜਸ ਜਾਂ ਅਡਲਟ ਸਕੂਲਾਂ ਦੇ ਵਿੱਚ ਨਹੀਂ ਜਾ ਰਹੇ ਹੈਗੇ।
ਜੀ।
California ਦੀ ਸਰਕਾਰ ਜਿਹੜੀ ਆ, ਉਹ ਸਕੂਲਾਂ ਤੋਂ ਹੁਣ ਰਿਕੁਆਇਰ ਕਰ ਰਹੀ ਆ ਵੀ ਜੇ ਕਿਤੇ ICE ਦੇ ਛਾਪੇ ਪੈਂਦੇ ਹੈਗੇ ਆ ਤੇ ਉਹ ਪੇਰੈਂਟਸ ਨੂੰ ਜ਼ਰੂਰ ਇਨਫੋਰਮ ਕੀਤਾ ਜਾਵੇ। ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਹੈਗੇ ਆ, ਉਹ California ਦੇ ਕਾਲਜਾਂ ਦੇ ਵਿੱਚ ਫ੍ਰੀ ਇੰਗਲਿਸ਼ ਲਰਨ ਕਰਦੇ ਹੈਗੇ ਆ। ਸੋ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ, ਉਹ ਡਰਦੇ ਮਾਰੇ ਕਾਲਜਸ ਦੇ ਵਿੱਚ ਨਹੀਂ ਜਾ ਰਹੇ ਜਾਂ ਅਡਲਟ ਸਕੂਲਾਂ 'ਚ ਨਹੀਂ ਜਾ ਰਹੇ ਇੰਗਲਿਸ਼ ਸਿੱਖਣ ਦੇ ਲਈ, ਜੋ ਕਿ ਉਹਨਾਂ ਨੂੰ ਫ੍ਰੀ ਜਿਹੜੀਆਂ ESL classes ਸਿਖਾਈਆਂ ਜਾਂਦੀਆਂ ਸੀਗੀਆਂ। ਕਹਿੰਦੇ ਭਈ ਉਹਨਾਂ ਕੋਲ ਡਰ ਹੈਗਾ ਆ ਵੀ ICE ਕਿਸੇ ਟਾਈਮ ਵੀ ਉਹਨਾਂ ਦੇ ਸਕੂਲ ਜਾਂ ਕਾਲਜ ਦੇ ਵਿੱਚ ਐਂਟਰ ਕਰ ਸਕਦੀ ਹੈਗੀ ਆ। 1 ਲੱਖ ਦੇ ਕਰੀਬ ਕਾਲਜ ਸਟੂਡੈਂਟਸ ਰਹਿੰਦੇ ਆ California ਦੇ ਵਿੱਚ ਜਿਨ੍ਹਾਂ ਦੇ ਕੋਲ ਕੋਈ ਪਰਮਾਨੈਂਟ ਲੀਗਲ ਸਟੇਟਸ ਨਹੀਂ।
ਨਹੀਂ ਹੈ, ਬਿਲਕੁਲ।
3.3 ਮਿਲੀਅਨ California ਲਿਵ ਜਿੱਦਾਂ ਮਿਕਸ ਸਟੇਟ, ਜਿਹੜਾ ਮਿਕਸ ਸਟੇਟਸ ਹਾਊਸ ਹੋਲਡ ਹੈਗਾ ਆ, ਜਿਹਦੇ ਵਿੱਚ ਕਿਸੇ ਕੋਲ ਵਰਕ ਪਰਮਿਟ ਹੈਗਾ, ਕਿ ਕੋਈ ਲੀਗਲ ਆ, ਕੋਈ ਨਹੀਂ ਲੀਗਲ ਹੈਗਾ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਆ ਪ੍ਰੋਬਲਮ ਆ। ESL ਦੇ ਪ੍ਰੋਫੈਸਰਸ ਉਹ ਕਹਿੰਦੇ ਅਸੀਂ ਸਪੋਰਟ ਕਰਦੇ ਆ ਸਟੂਡੈਂਟਸ ਦੀ, ਪਰ ਹੁਣ ਡਰਦੇ ਮਾਰੇ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ, ਉਹ ਕਾਲਜਸ ਜਾਂ ਅਡਲਟ ਸਕੂਲਾਂ ਦੇ ਵਿੱਚ ਨਹੀਂ ਜਾ ਰਹੇ ਹੈਗੇ।
ਜੀ।
California ਦੀ ਸਰਕਾਰ ਜਿਹੜੀ ਆ, ਉਹ ਸਕੂਲਾਂ ਤੋਂ ਹੁਣ ਰਿਕੁਆਇਰ ਕਰ ਰਹੀ ਆ ਵੀ ਜੇ ਕਿਤੇ ICE ਦੇ ਛਾਪੇ ਪੈਂਦੇ ਹੈਗੇ ਆ ਤੇ ਉਹ ਪੇਰੈਂਟਸ ਨੂੰ ਜ਼ਰੂਰ ਇਨਫੋਰਮ ਕੀਤਾ ਜਾਵੇ। ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਹੈਗੇ ਆ, ਉਹ California ਦੇ ਕਾਲਜਾਂ ਦੇ ਵਿੱਚ ਫ੍ਰੀ ਇੰਗਲਿਸ਼ ਲਰਨ ਕਰਦੇ ਹੈਗੇ ਆ। ਸੋ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ, ਉਹ ਡਰਦੇ ਮਾਰੇ ਕਾਲਜਸ ਦੇ ਵਿੱਚ ਨਹੀਂ ਜਾ ਰਹੇ ਜਾਂ ਅਡਲਟ ਸਕੂਲਾਂ 'ਚ ਨਹੀਂ ਜਾ ਰਹੇ ਇੰਗਲਿਸ਼ ਸਿੱਖਣ ਦੇ ਲਈ, ਜੋ ਕਿ ਉਹਨਾਂ ਨੂੰ ਫ੍ਰੀ ਜਿਹੜੀਆਂ ESL classes ਸਿਖਾਈਆਂ ਜਾਂਦੀਆਂ ਸੀਗੀਆਂ। ਕਹਿੰਦੇ ਭਈ ਉਹਨਾਂ ਕੋਲ ਡਰ ਹੈਗਾ ਆ ਵੀ ICE ਕਿਸੇ ਟਾਈਮ ਵੀ ਉਹਨਾਂ ਦੇ ਸਕੂਲ ਜਾਂ ਕਾਲਜ ਦੇ ਵਿੱਚ ਐਂਟਰ ਕਰ ਸਕਦੀ ਹੈਗੀ ਆ। 1 ਲੱਖ ਦੇ ਕਰੀਬ ਕਾਲਜ ਸਟੂਡੈਂਟਸ ਰਹਿੰਦੇ ਆ California ਦੇ ਵਿੱਚ ਜਿਨ੍ਹਾਂ ਦੇ ਕੋਲ ਕੋਈ ਪਰਮਾਨੈਂਟ ਲੀਗਲ ਸਟੇਟਸ ਨਹੀਂ।
ਨਹੀਂ ਹੈ, ਬਿਲਕੁਲ।
3.3 ਮਿਲੀਅਨ California ਲਿਵ ਜਿੱਦਾਂ ਮਿਕਸ ਸਟੇਟ, ਜਿਹੜਾ ਮਿਕਸ ਸਟੇਟਸ ਹਾਊਸ ਹੋਲਡ ਹੈਗਾ ਆ, ਜਿਹਦੇ ਵਿੱਚ ਕਿਸੇ ਕੋਲ ਵਰਕ ਪਰਮਿਟ ਹੈਗਾ, ਕੋਈ ਲੀਗਲ ਆ, ਕੋਈ ਨਹੀਂ ਲੀਗਲ ਹੈਗਾ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਆ ਪ੍ਰੋਬਲਮ ਆ। ESL ਦੇ ਪ੍ਰੋਫੈਸਰਸ ਉਹ ਕਹਿੰਦੇ ਅਸੀਂ ਸਪੋਰਟ ਕਰਦੇ ਆ ਸਟੂਡੈਂਟਸ ਦੀ, ਪਰ ਹੁਣ ਡਰ ਦੇ ਮਾਰੇ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ ਉਹ ਕਾਲਜਸ ਜਾਂ ਅਡਲਟ ਸਕੂਲਾਂ ਦੇ ਵਿੱਚ ਨਹੀਂ ਜਾ ਰਹੇ ਹੈਗੇ।
ਜੀ।